ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Vicky_Property ਐਡਵਾਈਜ਼ਰ ਤੋਂ ਅੱਜ ਤੁਹਾਡੇ ਲਈ ਲੈ ਕੇ ਆਇਆ ਜੀ 24 ਕਿੱਲੇ ਦਾ ਟੱਕ। ਇਹ ਛੋਟੀ ਮਿਣੀ ਦੀ ਟੱਕ ਆ ਜੀ। ਫਾਰਮ ਹਾਊਸ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ ਇਹ। ਤੁਸੀਂ ਦੇਖ ਸਕਦੇ ਸਪੈਦਾ ਲੱਗਾ ਹੋਇਆ ਜੀ ਸਾਲ ਦਾ। ਇਹ ਸਾਰਾ ਹੀ ਇਹ ਵੀ ਕਵਰ ਹੋਇਆ ਪਿਆ, ਤਾਰ ਵਗੈਰਾ ਲੱਗੀ ਹੋਈ, ਜਾਲ ਲੱਗਾ ਹੋਇਆ ਸਾਰੇ ਪਾਸੇ। ਇਹ ਨਾਲ ਨਾਲ ਚੱਲ ਜਾਂਦਾ ਜੀ, ਸਾਰੇ ਰਸਤਾ ਜਾਂਦਾ ਜੀ ਨਾਲ ਨਾਲ, ਤੁਸੀਂ ਦੇਖ ਸਕਦੇ ਆ। ਇੱਕ ਮੋਟਰ ਹੈਗਾ ਜੀ ਇਹ 'ਚ, ਠੀਕ ਹੈ ਜੀ। ਡਿਮਾਂਡ ਇਹਦੀ 25 ਲੱਖ ਰੁਪਇਆ ਹੈਗੀ ਆ, ਬਾਕੀ ਪ੍ਰਾਈਸ ਨੈਗੋਸ਼ੀਏਬਲ ਰਹੂਗਾ ਔਨ ਟੇਬਲ। ਇਹ ਨਾਲ ਨਾਲ ਚੱਲ ਜਾਂਦਾ ਜੀ, ਸਪੈਦਾ ਲੱਗਾ ਆ ਸਾਲ ਦਾ। ਇਹ ਵੱਡੇ ਸਪੈਦਿਆਂ ਦੇ ਨਾਲ ਨਾਲ ਆ ਜੀ। ਅੰਦਰਲੇ ਪਾਸੇ ਜਾਲ ਲੱਗਾ ਹੋਇਆ ਸਾਰੇ ਪਾਸੇ, ਠੀਕ ਹੈ ਜੀ। ਪਾਈਪਲਾਈਨ ਪਈ ਹੋਈ ਆ, ਤੁਸੀਂ ਦੇਖ ਸਕਦੇ ਆ। ਬਾਕੀ ਸਾਡੀ ਕੋਸ਼ਿਸ਼ ਹੁੰਦੀ ਕਿ ਸਾਰਾ ਦਿਖਾਈਏ ਛੋਟੀ ਜਿਹੀ ਵੀਡੀਓ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਇੱਕ ਦੋ ਸਟੈਪ ਹੈਗੇ ਆ ਜੀ ਇਹਦੇ ਵਿੱਚ, ਠੀਕ ਹੈ ਜੀ। ਸਪੈਦਾ ਲੱਗਾ ਹੋਇਆ, ਵਧੀਆ ਜ਼ਮੀਨ ਹੈਗੀ ਇਹ ਵੀ। ਇਹ ਨਾਲ ਨਾਲ ਜਾਂਦਾ ਹੈਗਾ ਸਾਰਾ ਹੀ। ਇਹ ਨਹਿਰ ਤੋਂ ਜੀ ਇਹਦਾ ਰਸਤਾ ਆਉਂਦਾ ਹੈਗਾ। ਤਹਿਸੀਲ ਇਹਦੀ ਗੜ੍ਹਸ਼ੰਕਰ ਹੈਗੀ ਆ। ਇਹ ਫਾਰਮ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਰੂਮ ਵਗੈਰਾ ਬਣੇ ਆ। ਇੱਕ ਪਾਸੇ ਸ਼ੈੱਡ ਬਣਾਉਣ ਨੂੰ ਖੜਾ ਕੀਤਾ ਹੈ ਜੀ ਇਹਨਾਂ ਨੇ, ਕੰਧਾਂ ਕੀਤੀਆਂ ਹੋਈਆਂ। ਉੱਪਰਲਾ ਪਾਸਾ ਆ ਗਿਆ, ਇਹ ਮੋਟਰ ਆ ਜੀ ਵਿੱਚ, ਠੀਕ ਹੈ ਜੀ। ਇਹ ਸਾਰਾ ਹੀ ਕਵਰ ਹੋ ਜਾਂਦਾ, ਕਣਕ ਬੀਜੀ ਹੋਈ ਆ, ਦੇਖ ਸਕਦੇ ਤੁਸੀਂ। ਇਹ ਫੁਹਾਰਿਆਂ ਵਾਲਾ ਸਿਸਟਮ ਲਾਇਆ ਹੋਇਆ ਜੀ ਸਾਰਾ ਵਿੱਚ, ਸਾਰੇ ਖੇਤਾਂ ਦੇ ਵਿੱਚ ਹੈ ਜੀ। ਪੂਰੀ ਪਾਈਪਲਾਈਨ ਵਿਛਾਈ ਹੋਈ ਹੈ ਸਾਰੇ ਖੇਤਾਂ ਦੇ ਵਿੱਚ, ਸਫੈਦਿਆਂ ਵਾਲੇ 'ਚ ਵੀ, ਕਣਕ ਵਾਲੇ ਵਿੱਚ ਵੀ।